ਇਸ ਵੇਲੇ ਦੀ ਵੱਡੀ ਖਬਰ ਫਗਵਾੜਾ ਸ਼ਹਿਰ ਦੇ ਨਜ਼ਦੀਕੀ ਪਿੰਡ ਖਜੂਰਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ SBI bank ਦੇ ATM ਨੂੰ ਨਿਸ਼ਾਨਾ ਬਣਾਉਂਦਿਆਂ ਲੁਟੇਰਿਆਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਮੁਤਾਬਕ ਬੇਖੌਫ ਲੁਟੇਰਿਆਂ ਨੇ ATM ਨੂੰ ਕੱਟ ਕੇ ਨਕਦੀ ਲੁੱਟ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਮਾਧਵੀ ਸ਼ਰਮਾ ਅਤੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਸਰਪੰਚ ਵੱਲੋਂ ਸੂਚਨਾ ਮਿਲੀ ਸੀ ਕਿ ਖਜੂਰਲਾ ਪਿੰਡ ਵਿੱਚ ਸਥਿਤ SBI ਦੇ ATM 'ਚ ਲੁੱਟ ਦੀ ਵਾਰਦਾਤ ਹੋਈ ਹੈ। ਸੂਚਨਾ ਮਿਲਦੇ ਹੀ ਪੁਲਿਸ ਦੇ ਸੀਨੀਅਰ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਬੈਂਕ ਵੱਲੋਂ ਹੁਣ ਤੱਕ ਨਾ ਤਾਂ ਕੋਈ ਅਧਿਕਾਰਤ ਸੂਚਨਾ ਦਿੱਤੀ ਗਈ ਹੈ, ਨਾ ਹੀ ATM ਦੀ CCTV footage ਮੁਹੱਈਆ ਕਰਵਾਈ ਗਈ ਹੈ। ਇੱਥੋਂ ਤੱਕ ਕਿ ATM ਵਿੱਚ ਕਿੰਨੀ ਨਕਦੀ ਮੌਜੂਦ ਸੀ, ਇਸ ਬਾਰੇ ਵੀ ਬੈਂਕ ਵੱਲੋਂ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਡੀਐਸਪੀ ਨੇ ਦੱਸਿਆ ਕਿ ਸਾਲ 2022 ਵਿੱਚ ਵੀ ਇਸੇ ATM 'ਚ ਲੁੱਟ ਦੀ ਵਾਰਦਾਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪੁਲਿਸ ਵੱਲੋਂ ਬੈਂਕ ਪ੍ਰਸ਼ਾਸਨ ਨੂੰ ਕਈ ਵਾਰ ਲਿਖਤੀ ਰੂਪ ਵਿੱਚ ਚੇਤਾਵਨੀ ਦਿੱਤੀ ਗਈ ਸੀ ਕਿ ATM ਤੇ ਗਾਰਡ ਤੈਨਾਤ ਕੀਤਾ ਜਾਵੇ, ਪਰ ਬੈਂਕ ਅਧਿਕਾਰੀਆਂ ਨੇ ਸੁਰੱਖਿਆ ਨੂੰ ਗੰਭੀਰਤਾ ਨਾਲ ਨਹੀਂ ਲਿਆ। ਬੈਂਕ ਦੀ ਇਸ ਲਾਪਰਵਾਹੀ ਦਾ ਹੀ ਨਤੀਜਾ ਹੈ ਕਿ ਇੱਕ ਵਾਰ ਫਿਰ ਲੁਟੇਰੇ ਬਿਨਾਂ ਕਿਸੇ ਡਰ ਦੇ ATM ਨੂੰ ਕੱਟ ਕੇ ਵੱਡੀ ਵਾਰਦਾਤ ਕਰਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਲੁੱਟੀ ਗਈ ਰਕਮ ਕਿੰਨੀ ਹੈ। ਮੌਕੇ ਤੇ SHO Phagwara, DSP Phagwara ਸਮੇਤ ਹੋਰ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਹਨ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਜਾਰੀ ਹੈ। ਸਵਾਲ ਇਹ ਹੈ ਕਿ ਵਾਰ-ਵਾਰ ਚੇਤਾਵਨੀਆਂ ਦੇ ਬਾਵਜੂਦ ਵੀ ਜੇ ਬੈਂਕ ਸੁਰੱਖਿਆ ਪ੍ਰਬੰਧ ਨਹੀਂ ਕਰਦਾ, ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਤੇ ਕਿਵੇਂ ਰੋਕ ਲੱਗੇਗੀ? ਇਹ ਇੱਕ ਵੱਡਾ ਸਵਾਲ ਹੈ। ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਅਤੇ ਡੀਐਸਪੀ ਫਗਵਾੜਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਇਹ ਖਜੂਰਲੇ ਪਿੰਡ ਦੇ ਵਿੱਚ ATM ਲੱਗਾ ਹੋਇਆ ਸੀ, SBI ਦੀ ਇੱਥੇ ਬ੍ਰਾਂਚ ਆ, ਤੇ ਉਹ ਰਾਤ ਜਿਹੜਾ ATM break ਹੋਣ ਦੀ ਇਨਫੋਰਮੇਸ਼ਨ ਮਿਲੀ ਆ। ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਆ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ATM ਸਾਡੇ ਪਿੰਡ ਦਾ। ਬੈਂਕ ਵੱਲੋਂ ਕੋਈ ਵੀ ਜਿਹੜੀ ਆ ਅਜੇ ਤੱਕ ਇਨਫੋਰਮੇਸ਼ਨ ਜਿਹੜੀ ਆ ਜਾਂ ਫੁਟੇਜ ਵਗੈਰਾ ਪ੍ਰੋਵਾਈਡ ਨਹੀਂ ਕਰਾਈ ਗਈ, ਤੇ ਨਾ ਹੀ ਇਹਨਾਂ ਨੇ ਅਜੇ ਤੱਕ ਜਿਹੜਾ ਆ ਉਹ ਜਿਹੜਾ ANC ਇਹਨਾਂ ਦੀ 1 ਤਰੀਕ ਤੋਂ ਹੀ ਜਿਹੜੀ ਬੰਦ ਆ। ਕਾਫੀ ਵੱਡਾ ਲੈਕ ਹੈ ਜੀ ਇਹਨਾਂ ਦੇ ਬੈਂਕ ਦੇ ਵਿੱਚ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਅਮਾਉਂਟ ਵਗੈਰਾ ਕਿੰਨੀ ਦੱਸੀ ਇਹਨਾਂ ਨੇ ਕੁਛ?
ਸਰ, ਅਮਾਉਂਟ ਵਗੈਰਾ?
ਅਮਾਉਂਟ ਅਜੇ ਕਰ ਰਹੇ ਆ ਜੀ। ਇਹਨਾਂ ਨੇ ਗਾਰਡ ਵੀ ਜਿਹੜਾ ਇਹਨਾਂ ਨੂੰ ਕਾਫੀ ਅਸੀਂ ਲੈਟਰ ਜਾਰੀ ਕੀਤੇ ਸੀ ਕਿ ਗਾਰਡ ਇੱਥੇ ਰੱਖਿਆ ਜਾਵੇ। ਇਸ ਤੋਂ ਪਹਿਲਾਂ ਵੀ ਇੱਕ 22 ਦੇ ਵਿੱਚ ਵੀ ਇੱਥੇ ਹੋਈ ਸੀ ਅਟੈਂਪਟ, ਉਦੋਂ ਵੀ ਪੈਸੇ ਗਏ ਸੀ। ਫਿਲਹਾਲ ਇਹ ਦੱਸ ਰਿਹਾ, ਇਹ ਕਹਿ ਰਿਹਾ ਕਿ ਗਾਰਡ ਅਸੀਂ ਨਹੀਂ ਰੱਖਿਆ ਕਿਉਂਕਿ ਪੈਸੇ ਜਿਹੜੇ ਆ ਉਹ ATM 'ਚ ਜ਼ਿਆਦਾ ਨਹੀਂ ਸੀ ਹੁੰਦੇ ਹੈਗੇ, ਤੇ ਇਸੇ ਕਰਕੇ ਗਾਰਡ ਨਹੀਂ ਸੀ ਇਹਨਾਂ ਨੇ ਰੱਖਿਆ ਹੋਇਆ। ਤੇ ਬਾਕੀ ਵੈਰੀਫਾਈ ਕਰ ਲੈਣੇ ਆ।
ਸਰ, ਹਾਂਜੀ ਸਰ, ਕਿੰਨੇ ਕੁ ਵਜੇ ਹੋਇਆ ਇਹ?
ਅਜੇ ਤੇ ਨਾ ਬੈਂਕ ਵੱਲੋਂ ਕੋਈ ਸਾਨੂੰ ਜਿਹੜੀ ਆ ਫੁਟੇਜ ਪ੍ਰੋਵਾਈਡ ਨਹੀਂ ਕਰਾਈ ਗਈ। ਅਦਰਵਾਈਜ਼ ਅਸੀਂ ਗਹਿਣੇ ਬਾਏ ਤੋਂ ਜਿਹੜੀ ਫੁਟੇਜ ਦੇ ਮੁਤਾਬਕ 3 ਵਜੇ ਤੋਂ ਲੈ ਕੇ 3:30 ਦੇ ਵਿੱਚ ਵਿੱਚ ਦਾ ਇਨਸੀਡੈਂਟ ਜਿਹੜਾ ਆ ਉਹ ਕਲੀਅਰ ਹੋ ਰਿਹਾ।
ATM ਪੱਟ ਕੇ ਲੈ ਪੱਟ ਕੇ ਲੈ ਗਏ ਕਿ ATM ਕੱਟਿਆ ਗਿਆ?
ATM ਤੋੜਿਆ ਗਿਆ ਜਾਂ ਕੱਟਿਆ ਗਿਆ?
ਇਨੀਸ਼ੀਅਲੀ ਜੋ ਦੇਖਿਆ ਜੀ, ਕੱਟ ਕੇ ਲੈ ਕੇ ਗਏ ਆ। ਬਾਕੀ ਫਰਦਰ ਜਿਹੜੀ ਫੁਟੇਜ ਵਗੈਰਾ ਜਦੋਂ ਆਉਂਦੀ ਆ, ਉਸ ਤੋਂ ਜ਼ਿਆਦਾ ਕਲੀਅਰ ਹੋਏਗਾ ਜੀ।
ਅੱਛਾ ਜੀ।
ਅਜੇ ਬੈਂਕ ਵਾਲੇ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਰਹੇ ਜੀ।
ਡਿਪਟੀ ਸਾਹਿਬ, ਕਿੰਨੇ ਵਜੇ ਤੁਸੀਂ ਮਾਰਨਿੰਗ ਕਿੰਨੇ ਵਜੇ ਆਏ ਹੋਏ ਆ ਜੀ?
ਅਸੀਂ ਤੇ ਜਿਹੜਾ 9:30 ਵਜੇ ਸਰਪੰਚ ਦਾ ਫੋਨ ਆਇਆ ਸੀ ਜੀ।
ਅੱਛਾ ਜੀ।
ਮਤਲਬ ਕਿ ਇਹਨਾਂ ਵੱਲੋਂ ਕੋਈ ਵੀ ਜਿਹੜਾ ਆਪਣਾ ਸਿਕਿਉਰਿਟੀ ਦਾ ਜਿਹੜਾ ਇਹਨਾਂ ਦੇ ਇੰਤਜ਼ਾਮ ਹੁੰਦੇ ਆ ਕਿ ਇਹਨਾਂ ਦੇ ਪੂਰੇ ਉਸੇ ਵੇਲੇ ਜਿਹੜੀ ਆ ਮੇਲ ਜਾਂ ਜਿਹੜੇ ਵੀ ਸਰਵੀਲੈਂਸ ਸਿਸਟਮ ਇਹਨਾਂ ਨੇ ਬੈਂਕ ਦੇ ਵਿੱਚ ਚੱਲਦਾ ਹੁੰਦਾ, ਉਹ ਬਿਲਕੁਲ ਹੀ ਇਹਨਾਂ ਦਾ ਫਲਾ ਆ, ਬਿਲਕੁਲ ਹੀ ਕੋਈ ਵੀ ਜਿਹੜਾ ਆ ਉਹ ਸਰਵੀਲੈਂਸ ਦਾ ਸਿਸਟਮ ਨਹੀਂ ਚੱਲ ਰਿਹਾ ਸੀ ਇਹਨਾਂ ਦਾ।
ਡਿਪਟੀ ਸਾਹਿਬ, ਹੁਣ ਤਾਂ ਕਾਫੀ ਟਾਈਮ ਹੋ ਗਿਆ, 12:30 ਹੋ ਗਿਆ, ਹੁਣ ਤੱਕ ਇਹਨਾਂ ਨੇ ਕੋਈ ਨਹੀਂ ਦੱਸਿਆ ਵੀ ਕਿੰਨੀ ਕੁ ਅਮਾਉਂਟ ਗਈ ਆ।
ਸਰ
ਪਰ ਟਿਲ ਡੇਟ ਅਜੇ ਤੱਕ ਇਹਨਾਂ ਨੇ ਸਾਨੂੰ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਪਾਏ। ਬਾਕੀ ਫਰਦਰ ਫੁਟੇਜ ਲੈਣ ਤੋਂ ਬਾਅਦ ਹੀ ਇਹਨਾਂ ਦੀ ਬਾਕੀ ਦੇਖਾਂਗੇ।
ਸਰ ਕੋਈ
ਡਿਪਟੀ ਸਾਹਿਬ, ਇੱਦਾਂ ਦੇ ਘਟਨਾ ਕਾਫੀ ਵਾਪਰ ਚੁੱਕੀਆਂ ਇੱਦਾਂ ਦੀਆਂ, ਜਿਹੜੀ ਬੈਂਕ ਵਾਲੇ ਨਹੀਂ ਕੋਈ ਇੱਦਾਂ ਦੀ ਫੁਟੇਜ ਦਿੰਦੇ ਜਾਂ ਸਿਕਿਉਰਿਟੀ।
ਬੈਂਕ ਵਾਲਿਆਂ ਨੂੰ ਜੀ ਬਹੁਤ ਵੱਖ-ਵੱਖ ਸਮੇਂ 'ਤੇ ਚੈੱਕ ਕਰ ਰਹੇ ਆ ਜੀ।
ਇੱਕ ਮਿੰਟ ਜੀ, ਇੱਕ ਮੇਰਾ ਸਵਾਲ ਪੂਰਾ ਹੋਣ। ਨਾ ਕੋਈ ਸਿਕਿਉਰਿਟੀ ਰੱਖਦੇ ਆ ਜੀ, ਨਾ ਕੋਈ ਇਹ ਹੁਣ ਤੱਕ ਡਿਟੇਲ ਦਿੰਦੇ ਪੁਲਿਸ ਨੂੰ। ਪਹਿਲਾਂ ਵੀ ਹੋ ਚੁੱਕਾ ਹੈ, ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਇਹਨਾਂ ਬੈਂਕ ਵਾਲਿਆਂ ਤੇ ਜੀ?
ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ 'ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ 22 ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਆ ਉਹ ਡਿਪਲਾਈ ਨਹੀਂ ਕੀਤਾ ਜੀ।
ਕੁਛ ਇਹ ਪਤਾ ਲੱਗਿਆ ਲੁਟੇਰੇ ਆਏ ਕਿੱਦਾਂ ਸੀਗੇ? ਲੁਟੇਰੇ ਜਿਹੜੇ ਆ ਗੱਡੀ 'ਚ ਆਏ ਜਾਂ ਕਿੱਦਾਂ ਆਏ ਆ?
ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਜੀ ਕਿ ਇੱਥੇ ਆਲਰੇਡੀ ਜਿਹੜੀ ਗਹਿਣੇ ਬਾਏ ਤੋਂ ਜਿਹੜੀ ਫੁਟੇਜ ਸਾਨੂੰ ਹਾਸਲ ਹੋਈ ਆ, ਉਹਦੇ ਤੋਂ ਹੀ ਅਸੀਂ ਫਰਦਰ ਜਿਹੜਾ ਕਰ ਰਹੇ ਹਾਂ, ਤੇ ਜਿਹੜੀ ਬੈਂਕ ਵੱਲੋਂ ਵੀ ਜਿਹੜੀ ਫੁਟੇਜ ਜਦੋਂ ਪ੍ਰੋਵਾਈਡ ਕਰਾਈ ਜਾਏਗੀ, ਐਕਚੁਅਲ 'ਚ ਉਦੋਂ ਪੋਜੀਸ਼ਨ ਪਤਾ ਲੱਗੇਗੀ ਕਿ ਕਿਹੜਾ ਵਹੀਕਲ ਆ ਜਾਂ ਕਿੰਨੇ ਜਿਹੜੇ ਹੈਗੇ ਸੀ ਕਰਨ ਵਾਲੇ ਜਿਹੜੇ।
ਕਿਹੜੀ ਬੈਂਕ ਹੈ ਜੀ ਇਹ?
ਸਰ ਕੈਮਰੇ
SBI ਦੀ ਬੈਂਕ ਹੈ।
ਸਰ, ਕੈਮਰੇ ਵਗੈਰਾ ਨਹੀਂ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਪਰ ਕੈਮਰੇ ਅਜੇ ਤੱਕ ਜਿਹੜਾ ਵਰਕਿੰਗ ਕੰਡੀਸ਼ਨ ਉਹਨਾਂ ਦੇ ਲੱਗੇ ਹੋਏ ਆ, ਇਹਨਾਂ ਦਾ ਬੈਕਅਪ ਜਿਹੜਾ ਦੇਖਣ ਆਏ ਆ ਇਹਨਾਂ ਦੇ, ਜਿਹੜਾ ਨੂੰ ਇਹਨਾਂ ਨੇ ਸਰਵੇਲੈਂਸ ਦਿੱਤੀ ਹੋਈ ਹੈ ਬੈਂਕ ਦੀ, ਪਰ ਟਿਲ ਟਾਈਮ ਜਿਹੜਾ ਆ ਅਜੇ ਤੱਕ ਵੀ ਇਹ ਸਰਵੇਲੈਂਸ ਪ੍ਰੋਵਾਈਡ ਨਹੀਂ ਕਰਾ ਪਾਏ।
ਸਰ, ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਸਰਪੰਚ ਦੇ ਬਿਆਨ ਤੇ FIR ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਬਈ?
ਬੈਂਕ ਵਾਲਿਆਂ ਦਾ ਕੋਈ ਬਹੁਤ ਵੱਡਾ ਲੈਕ ਹੈ ਜੀ।